ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਸਭ ਤੋਂ ਪਹਿਲਾਂ ਹੈਪੀ ਕਰਵਾ ਚੌਥ ਸਾਰਿਆਂ ਨੂੰ, ਭੈਣਾਂ ਨੂੰ ਮੇਰੀਆਂ ਨੂੰ। ਤੇ ਅੱਜ ਆਪਾਂ ਲੱਗੇ ਆ ਕਰਵਾ ਚੌਥ ਤੇ ਸਪੈਸ਼ਲ ਮੱਠੀਆਂ ਬਣਾਉਣ। ਤੇ ਆਪਾਂ ਬਣਾਵਾਂਗੇ ਮੱਠੀਆਂ ਮਿੱਠੀਆਂ ਤੇ ਨਮਕੀਨ ਵਾਲੀਆਂ ਵੀ ਬਣਾਵਾਂਗੇ। ਉਹਦੇ ਲਈ ਹੁਣ ਮੈਂ ਆ ਮੈਦਾ ਪਾ ਲਿਆ, ਮੈਦੇ 'ਚ ਖੰਡ, ਬਰਾਦਾ ਸਾਰਾ ਕੁਝ ਪਾ ਲਿਆ, ਦੇਸੀ ਘਿਓ 'ਚ ਬਣਾਵਾਂਗੇ। ਤੇ ਆਪਾਂ ਬਣਾਵਾਂਗੇ ਨਮਕੀਨ ਵਾਲੀਆਂ। ਇਹਦੇ ਵਿੱਚ ਆਪਾਂ ਪਾ ਲਿਆ ਮੇਥੀ ਤੇ ਅਜਵੈਣ, ਤੇ ਮਿੱਠਿਆਂ 'ਚ ਪਾਵਾਂਗੇ ਸੌਂਫ, ਤੇ ਪਾਵਾਂਗੇ ਥੋੜ੍ਹਾ ਜਿਹਾ ਮਿੱਠਾ ਸੋਡਾ। ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਆਟਾ ਗੁੰਨਦੇ ਹਾਂ। ਤੇ ਆਪਾਂ ਆਟਾ ਗੁੰਨ ਕੇ ਰੱਖਤਾ ਦੋਨੇ, ਮਿੱਠਾ ਵੀ ਤੇ ਨਮਕੀਨ ਵਾਲੀਆਂ ਮੱਠੀਆਂ ਵਾਲਾ ਵੀ। ਤੇ ਹੁਣ ਆਪਾਂ ਇਹਨੂੰ ਬਸ ਅੱਧੇ ਕੁ ਘੰਟੇ ਦੀ ਰੈਸਟ ਦਵਾ ਕੇ ਤੇ ਫਿਰ ਆਪਾਂ ਬਣਾਉਂਦੇ ਹਾਂ ਜੀ ਮੱਠੀਆਂ।
ਕੱਲ ਮੰਗਾਈਆਂ ਸੀ, ਮਿੱਠੀਆਂ ਮੱਠੀਆਂ ਮਿਲ ਜਾਂਦੀਆਂ।
ਅੱਛਾ ਅੱਛਾ, ਆਹੋ। ਹਾਂਜੀ, ਆ ਹੁਣ ਮੈਂ ਆਪਣਾ ਸੂਟ ਕੱਢ ਕੇ ਰੱਖਤਾ ਜਿਹੜਾ ਪਾਉਣਾ ਸ਼ਾਮ ਨੂੰ। ਤੇ ਉਹ ਮੈਂ ਥਾਲ ਤੇ ਛਾਨਣੀ ਮੰਗਵਾਈ ਸੀਗੀ ਇੰਡੀਆ ਤੋਂ, ਸਾਰਾ ਸਮਾਨ ਵੈਸੇ ਇੰਡੀਆ ਤੋਂ ਹੀ ਮੰਗਵਾਇਆ ਕਰਵਾ ਚੌਥ ਵਾਸਤੇ। ਤੇ ਆਹ ਥਾਲੀ ਰੱਖਤੀ ਆ, ਕਰੂਏ ਭਰ ਕੇ ਰੱਖਤੇ ਆ ਪਾਣੀ ਦੇ, ਤੇ ਵਿੱਚ ਫਰੂਟ ਰੱਖਤੇ।
ਰੰਗ ਵੇਖ ਕਿੰਨਾ ਸੋਹਣਾ ਸਾਗ।
ਆ ਹੁਣ ਲੱਗੀ ਆ ਮੈਂ ਇੱਕ ਸਾਗ ਨੂੰ ਤੜਕਾ ਲਾਉਣ। ਸਾਗ ਬਣਾਇਆ ਸੀਗਾ ਕੱਲ੍ਹ ਸ਼ਾਮ ਨੂੰ, ਮੈਂ ਤਾਂ ਖਾਣੀ ਨਹੀਂ ਰੋਟੀ, ਇਹ ਤਿੰਨ ਜਾਣੇ ਆ ਖਾਣ ਵਾਲੇ।
ਕਿੰਨਾ ਸੋਹਣਾ।
ਲੈ ਲਈ ਲੋਕੇਸ਼ਨ।
ਕਾਲ ਸਾਰਿਆਂ ਨੂੰ, ਕਰਵਾ ਚੌਥ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਮੈਂ ਦੀਵੇ ਬਣਾਉਣ ਲੱਗੀ ਹਾਂ ਆਪਣੀ ਸਹੇਲੀਆਂ ਵਾਸਤੇ ਤੇ ਮੈਂ ਪਹੁੰਚ ਗਈ ਆਪਣੀ ਸਹੇਲੀ ਦੇ ਘਰੇ ਤੇ ਹਾਲੀ ਇਹ ਹੋਰ ਆਈਆਂ ਨਹੀਂ ਫਰੈਂਡਾਂ ਤੇ ਅਸੀਂ ਪਹਿਲਾਂ ਆ ਗਏ ਤੇ ਹਾਲੀ ਉਹਨਾਂ ਨੇ ਆਉਣਾ। ਹਾਲੀ ਦੋ ਕੁ ਵਜੇ, ਢਾਈ ਕੁ ਵਜੇ ਆ, ਸਾਢੇ ਕੁ ਤਿੰਨ ਵਜੇ ਦਾ ਟਾਈਮ ਦਿੱਤਾ ਹੋਇਆ। ਫੋਟੋ ਫੋਟੋ ਸ਼ੂਟ ਹੋ ਰਿਹਾ।
ਆਹੋ, ਕੋਈ ਨੀ, ਕੋਈ ਨੀ, ਆ ਜਾਏ।
ਐਦਾਂ ਅੱਗੋਂ ਖਿੱਚਣੀ ਚਾਹੀਦੀ।
ਕਾਹਦੇ?
ਮੈਂ ਤੇ ਮੈਨੂੰ ਚੇਂਜ ਕਰਕੇ ਜਾਣਾ ਚਾਹੁੰਦੇ।
ਅੱਛਾ ਅੱਛਾ, ਓਕੇ।
ਗੱਲਾਂ ਕਰੀ ਚੱਲੋ,
ਉਹ ਨਾ, ਉਹ ਨਹੀਂ, ਐ ਥੋੜਾ ਕਹੀ ਆ, ਕਰਾਓ ਕਰਾਓ।
ਕੋਈ ਚੱਕਰ ਨਹੀਂ। ਉਹ ਤਾਂ ਹਾਂ ਵੀਡੀਓ ਬਣਾਉਣੀ।
ਮੈਂ ਤਾਂ ਪੁੱਛ ਨਾ, ਮੇਰੀ ਤਾਂ ਇੰਨੀ ਭੱਜ ਨੱਠ ਹੋਈ ਹੋਈ ਨਾ।
ਸਾਰਿਆਂ ਦੀ ਭੱਜ ਨੱਠ ਹੋਈ ਵੇ। ਮੈਂ ਵੀ ਜਾ ਕੇ ਆਈ ਸਵੇਰੇ ਕੰਮ ਤੇ, ਫਟਾਫਟ ਕੰਮ ਤੇ ਆ ਕੇ ਨਹਾਏ ਧੋਏ ਤਿਆਰ ਹੋਏ।
ਆ ਜੁੱਤੀ ਇੱਥੇ ਮੈਂ ਕਿਹਾ ਉਹ ਵਿਛਾਉਣੀ ਨਹੀਂ ਇਹਦੇ ਉੱਪਰ ਨਹੀਂ ਵਿਛਾਉਣੀ।
ਆਪਾਂ ਬਾਹਰ ਜਿਹੜੀ ਚਾਦਰ ਵਿਛਾਣੀ ਆ। ਨਹੀਂ ਵਿਛਾਉਣੀ?
ਨਹੀਂ ਨਹੀਂ, ਇਹ ਏਦਾਂ ਹੀ ਵਿਛਾਉਣੀ।
ਇਹ ਝਾੜੂ ਵਾਲੀ ਨਾ ਮਰ ਜਾ।
ਨਾ ਲੈਣੀ ਤੇ
ਬੰਦ ਕਰ ਬਸ।
ਇੱਥੇ ਅੰਦਰ ਇੱਕ ਬਾਹਰ ਚਲੇ ਗਏ।
ਰੱਖੋ ਲਗਾਓ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ?
ਠੀਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਿਮਰਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਣੀ, ਕਿੱਦਾਂ?
ਸਭ ਵਧੀਆ, ਠੀਕ ਠਾਕ।
ਆਂਟੀ ਨੂੰ ਮਿਲਿਆ ਮੈਂ। ਇਹ ਕਿੱਦਾਂ
ਲੈ ਆ ਚਾਦਰ ਵਿਛਾਈਏ ਪ੍ਰਦੀਪ ਉਰੇ।
ਇਹ ਹੈ ਨਾ,
ਆ ਜੁੱਤੀਆਂ ਚੱਕ ਦਿੰਦੇ ਆ। ਬਲਜਿੰਦਰ, ਆ ਚੱਕੀ ਜੁੱਤੀਆਂ ਉੱਥੇ ਬਾਹਰ ਰੱਖ ਦੇ।
ਡਬਲ ਕਿ ਸਿੰਗਲ?
ਡਬਲ ਕਰ ਲੈ ਇੱਧਰ ਤੱਕਰ।
ਇੱਥੇ ਤੱਕ ਡਬਲ ਕਰ ਦੋ।
ਆਰੇ ਫੋਟੋ ਸ਼ੂਟ ਹੋ ਰਿਹਾ ਹੈ ਭਾਈ। ਆ ਸਾਡੀ ਮੈਡਮ ਮਹਿੰਦੀ ਮੂੰਦੀ ਬਹੁਤ ਸੋਹਣੀ ਲਾਉਂਦੀ, ਜਿਹਨੇ ਲਗਵਾਉਣੀ ਹੋਈ ਦੱਸਿਓ, ਕਾਲ ਕਰਿਓ।
ਇਹ ਥੱਲੇ ਦੇ ਦਿਓ,
ਮੈਂ ਯਾਰ ਕੰਮ ਕੁੰਮ ਕਰਕੇ ਬਸ।
ਇਹ ਥੱਲੇ ਦੇ ਦਿਓ। ਲੈ ਵੀ ਕਹਿੰਦਾ ਜ਼ਰੂਰੀ ਸੀ। ਲੈ ਫੇਰ ਕੀ ਹੋਇਆ, ਆ ਗਏ ਨਾ, ਬਹੁਤ ਆ, thank you.
ਮੇਰੇ ਸੂਟਾਂ ਲਈ ਰੱਖ ਤੂੰ।
ਪਾਣੀ ਨੀ ਧਾਣੀ ਨੀ ਪੁੱਛਿਆ, ਆਉਂਦਿਆਂ ਨੂੰ ਫੋਨ ਫੜਾਤਾ ਵੀਡੀਓ।
ਪਾਣੀ ਵੀ ਪੀਣਾ ਹੈਗਾ, ਬਾਹਰ ਰੱਖਿਆ ਹੋਇਆ। ਕਿਉਂ ਭਾਜੀ ਪੀਣਾ ਪਾਣੀ? ਸੋਹਣੇ ਚੱਲ ਕੱਟ ਦੇ ਬਸ। ਜੂਸ ਕਿਹਦਾ? ਉਹਦਾ ਅਰਾਂਚੇ ਦਾ ਦੇ ਹੈ
ਨਹੀਂ, ਉਹ ਗੰਨੇ ਦਾ ਰਸ ਰਸ।
ਨਾ ਰੇ ਬਾਪੂ ਨੇ ਕਢਾੜੀ ਲਾਈ ਹੋਈ ਹੈ।
ਕਰਵਾ ਚੌਥ ਤੇ ਸਪੈਸ਼ਲ ਲੈ ਕੇ ਗਿਆ ਮੇਰਾ ਪਿਓ।
ਗੰਨੇ ਦਾ ਜੂਸ, ਗੰਨੇ ਦਾ ਜੂਸ ਤਾਂ ਇੰਡੀਆ ਹੀ ਮਿਲੂਗਾ, ਉਰੇ ਨਹੀਂ ਮਿਲਦਾ।
ਉਹ ਕਹਿੰਦਾ ਦੋ ਕੰਮ ਆਉਂਦਾ, ਇੱਕ ਤਾਂ ਗੰਨਾ ਪੀਣ ਦੇ, ਦੂਜਾ ਗੰਨਾ ਮੁੰਡੇ ਦੇ ਮਾਰਨ ਦੇ ਜੇ ਤੰਗ ਕਰੂ।
ਸਹੀ ਗੱਲ ਹੈ।
ਫਿਰ ਮੈਂ ਤਾਂ ਮੈਂ ਤਾਂ ਦੋਨੇ ਤਰ੍ਹਾਂ ਦੀਆਂ ਬਣਾ ਲਈਆਂ ਸੀ, ਨਮਕੀਨ ਵੀ ਬਣਾ ਲਈ।
ਆ ਜ਼ਿਆਦਾ ਰੱਖ ਲਓ, ਜਿਹਨੇ ਰੱਖਣਾ ਹੋਵੇ ਰੱਖ ਲਓਗੇ।
ਗੜਵੀ ਚ ਕਰ ਲਾ, ਗੜਵੀ ਮੈਂ ਲਿਆਂਦੀ ਆ ਇੱਕ, ਹਨਾ, ਫਿਰ ਕਿਉਂਕਿ ਮੈਨੂੰ ਲਿਜਾਣਾ ਸੌਖਾ ਹੋ ਜੇ।
ਹੋਰ ਇਹ ਨਾਰੀਅਲ ਲੈਣਾ ਤੁਸੀਂ?
ਆਹੋ,
ਹਾਂ, ਨਾਲ।
ਆ ਲਓ। ਇਹ ਇਹਦੀ ਪਲੇਟ 'ਚ ਵੀ ਰੱਖ ਦੇ। ਮੱਠੀ ਕਿੱਥੇ ਗਈ ਹੈ?
ਕਿੱਥੇ ਉਹਦੇ ਕੋਲ ਹੈ, ਸਿਮਰਨ ਕੋਲ। ਹਾਂ, ਇਹ ਪਈ ਹੈ ਮੱਠੀ ਤਾਂ
ਕੱਪੜਾ ਉੱਪਰ ਦੇਣਾ।
ਆ ਪਲੇਟ ਪਲੇਟ
ਇਹ ਮੈਂ ਦੇਖਦੀ ਇੱਕ ਮਿੰਟ।
ਰੱਖ ਦੇ।
ਆ ਲੈ।
ਫਿਰ ਆਪਾਂ ਟੇਬਲ ਤੇ ਹੀ ਧਰ ਲੈਂਦੇ ਆ ਸਾਰੀ ਪਲੇਟਾਂ, ਹੈਨਾ ਮਮਤਾ?
ਹੈ,
ਉੱਥੇ ਉੱਥੇ ਟੇਬਲ ਤੇ ਧਰ ਲੈਂਦੀ ਆ ਆਪਣੀ ਪਲੇਟਾਂ ਸਾਰੀਆਂ,
ਆਹੋ, ਦੀਵਾ ਹੀ ਆ ਬਸ ਤਿਆਰ ਕਰਨਾ।
ਹੋਰ ਤਿਆਰ ਕਰਕੇ। ਹਾਂ ਹਾਂ,
ਤੁਸੀਂ ਮੱਥਾ ਟੇਕ ਲਿਆ ਜਿੱਦਾਂ ਘਰੇ ਟੇਕਦੇ ਆ?
ਨਹੀਂ, ਇਕੱਠਾ ਹੀ ਟੇਕਣਾ।
ਉਹ ਵਾਲਾ ਨਹੀਂ, ਅਸੀਂ ਉਦਾਂ ਟੇਕਦੇ ਆ।
ਆਹੋ, ਘਰੇ ਟੇਕਦੇ ਹੁੰਦੇ ਆ। ਹਾਂ, ਰੱਖੀ ਚੱਲ ਜੋ ਰੱਖਣਾ, ਪਲੇਟ ਭਰ ਦੇ ਸਾਡੀ।
ਸਾਡੇ ਤਾਂ ਰੱਖਦੇ ਉਧਰ, ਤੁਸੀਂ ਨਹੀਂ ਰੱਖਦੇ?
ਨਾ।
ਬਾਅਦ ਚ ਚਟਨੀ ਬਣਾ ਲਿਓ।
ਫਿਰ ਖਾਸੇ ਰੱਖ, ਦੋ ਨਾ ਰੱਖੀ ਫਿਰ, ਦੋ ਨਾ।
ਰੱਖ ਦੋ, ਮੈਂ ਰੱਖਿਆ ਨਹੀਂ। ਬੜਾ ਖਾਲੀਆਂ ਬਹੁਤ ਕਹਿੰਦੀ, ਪੇਠਾ ਕਿੱਥੋਂ ਲਿਆ? ਸਾਨੂੰ ਤਾਂ ਮਿਲ ਤਾਂ ਤਾਂ ਦੁਕਾਨ ਹੀ ਫਿਰ ਅਸੀਂ ਉੱਥੋਂ ਹੀ ਲਿਆਏ।
ਕਿੱਥੋਂ ਲੈ ਕੇ ਆਈ ਮਿਠਾਈ? ਮਿਠਾਈ ਵਾਲੀ ਦੁਕਾਨ ਲੱਭ ਗਈ ਸੀ?
ਨਹੀਂ ਲੱਭੀ, ਖੜੇ ਪੇਠਾ।
ਹੂੰ।
ਤੁਸੀਂ ਕਿੱਥੇ ਜਾਂਦੇ ਹੋ?
ਇਹ ਉੱਥੇ ਨਹੀਂ ਹੈਗਾ, ਮੈਂ ਕੱਲ ਦੇਖਿਆ ਉਹਦੇ ਕੱਲੇ ਸੋਨ ਪਾਪੜੀ ਆ।
ਇਹ ਕਿੰਨਾ ਕੁ ਜਾਂਦਾ ਦੀਦੀ?
ਇਹ ਉਹ ਉੱਧਰ ਪਾਕਿਸਤਾਨ ਦੇ ਉੱਧਰ।
ਅੱਛਾ ਅੱਛਾ, ਠੀਕ ਆ, ਠੀਕ ਆ।
ਵੱਡੇ ਕੁਰਕੁਰੇ ਜਿਹੇ ਲੱਗੇ ਨੇ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਚਾਰ ਚਾਰ
ਸੁੱਖੀ ਨੇ ਵੀ ਰੱਖਿਆ ਵਰਤ ਹੈ? ਅੱਛਾ, ਉਹ ਪੂਜਾ ਕਰੂੰਗੀ।
ਕੀ ਕਰਨਾ?
ਤਿੰਨ ਚਾਰ ਜਣੀਆਂ ਹੈਗੀਆਂ, ਮੈਂ ਵੀ ਨਹੀਂ ਰੱਖਿਆ, ਤੈਂ ਵੀ ਨਹੀਂ ਰੱਖਿਆ। ਨਾ, ਮੈਂ ਪਹਿਲਾਂ ਰੱਖਦੀ ਸੀ ਯਾਰ।
ਇਹਨੇ ਵੀ ਰੱਖਿਆ, ਤੁਸੀਂ ਵੀ ਨਹੀਂ ਰੱਖਿਆ।
ਮੈਂ ਫਿਰ
ਚੌਥੀ ਹੈ।
ਇਹਨਾਂ ਨੇ ਅਸੀਂ ਚਾਰ ਜਣੇ ਨਹੀਂ ਦੇਖਿਆ।
ਆਹੋ।
ਬਾਕੀ ਰੱਖਿਆ।
ਭੁੱਖਾ ਹੀ ਨਹੀਂ ਰਿਹਾ ਜਾਂਦਾ। ਨਹੀਂ ਨਹੀਂ, ਮੈਂ ਕਿਹੜਾ ਸਵੇਰ ਦਾ ਕੁਝ ਖਾਦਾ ਹੈ ਯਾਰ, ਚਾਹ ਪੀ ਹੋਈ ਹੈ ਬਸ।
ਮੈਂ ਵੀ ਮੈਂ ਕਾਫੀ ਪੀਤੀ ਆ।
ਮੈਂ ਮੈਂ ਡਾਈਟਿੰਗ ਕਰ ਰਹੀ ਹਾਂ।
ਇੱਕ ਅੱਧਾ ਆਲੂ ਵਾਲਾ ਪਰੌਂਠਾ ਖਾ ਲਿਆ।
ਮੈਂ ਪਤਲੀ ਪਤਲੀ ਹੋਣਾ ਹੁਣ ਮੈਂ।
Dieting, dieting.
Dieting, ਫਰਕ ਪਿਆ ਹੋਇਆ ਨਾ ਹੁਣ। ਮੈਂ ਪੂਰੀ ਜਿੰਮ ਵੀ ਜਾਂਦੀ ਆ, ਪੂਰੀ ਹਿੰਮਤ ਕਰੇ, ਕੰਮ ਦੀ ਵੀ ਖੇਚਲਾ ਹੁਣ, ਕੰਮ ਵੀ ਜ਼ਿਆਦੇ ਆ।
ਦੱਸਾਂ ਜਿਹੜੇ ਹੁੰਦੇ ਨੇ ਤੇ ਸਤੂਰੇ। ਹਾਂਜੀ ਪੁੱਤ, ਹਾਂਜੀ ਜਾਨੂ। ਉੱਥੇ ਉਹ ਨਾ ਮੇਰੇ ਇੱਥੇ ਉਹ ਜਿਹੜੇ ਅ, ਹਾਂ, ਭਰਨ ਨਹੀਂ, ਉਹ ਜਿਹੜਾ ਹੁਣ ਤੇਂਦਾ ਜਿਹਾ ਹੁੰਦਾ ਨਾ ਤੇ ਸਤੂਤੀ ਲੰਕਦਾ ਜਿਹਾ ਹਨਾ, ਉਹ ਐਂਟੀ ਗ੍ਰੈਵਿਟੀ, ਉਹ ਨਾ ਮੈਂ ਇੱਕ- ਉਹ ਕਹਿੰਦੀ ਇੱਥੇ ਪਾ ਕੇ ਇਦਾਂ ਲੰਮ ਉੱਪਰ ਉੱਪਰ ਨੂੰ ਉੱਡਣ ਜਿਹਾ ਵਾਲਾ, ਉਹ ਕਹਿੰਦੀ ਫਰੋਗ ਵਾਲਾ ਪੋਜ਼ ਬਣਾ ਲਾ।
ਭਰਨ।
ਮੈਂ ਬਣਾ ਲਿਆ, ਸਿਰ ਥੱਲੇ ਲੱਤਾਂ ਉੱਪਰ। ਹੁਣ ਤਾਂ ਮੇਰੇ ਤਾਂ ਇੰਨੀ ਧਰਨ ਤੋਂ ਵੀ ਬੰਦਾ ਹਾਲ ਆ ਸੱਚੀ, ਇੰਨਾ ਇੱਥੋਂ ਦੁਖਦਾ। ਅੱਜ ਆਂਟੀ ਮੈਂ ਤੂੰ ਬੈੱਡ ਆਏ ਖੜਾ ਕਰਕੇ।
ਆਵੇ ਆਈ ਨਹੀਂ।
ਨੀਚੇ ਬੈਠੋ, ਠੀਕ ਹੈ, ਨਹੀਂ ਬੈਠੇ ਨਾ ਕੁਰਸੀ ਲੈ ਲੈਣੀ।
ਬਹਿ ਜਾਣਾ।
ਨਹੀਂ ਤੇ ਉਧਰ ਕੰਧ ਵੱਲ ਢੋਲ ਲਾ ਕੇ ਬਹਿ ਜਾਓ ਹਨਾ।
ਲਾਈਟਰ।
ਆ ਰਿਤੂ ਆ ਜਾਂਦੀ, ਆਪਾਂ ਉਹਨੂੰ ਦੇ ਦਿੰਦੇ ਸਾਰਾ ਕੁਝ।
ਭਰਾਵਾਂ ਨੇ ਜੰਗਲ ਵਿੱਚ ਦੂਰ ਜਾ ਕੇ ਅੱਗ ਲਾਤੀ ਤੇ ਚੰਦਰਮਾ ਵਰਗੀ ਰੋਸ਼ਨੀ ਕਰਤੀ। ਘਰ ਆ ਕੇ ਭਰਾਵਾਂ ਨੇ ਵੀ ਭੈਣ ਨੂੰ ਕਿਹਾ ਕਿ ਭਾਬੀਆਂ ਦਾ ਚੰਨ ਵੀ ਨਿਕਲ ਆਏਗਾ ਵੀਰੋ। ਐਸੀ ਭਰਮ ਵਿੱਚ ਆ ਕੇ ਵੀਰੋ ਦਾ ਵਰਤ ਟੁੱਟ ਗਿਆ।
ਵੀਰੋ ਦਾ ਰਾਜਾ ਵਰਗਾ ਪਤੀ ਗਹਿਰੀ ਨੀਂਦ ਵਿੱਚ ਸੋ ਗਿਆ। ਵਿੱਚ ਸੂਈਆਂ ਹੀ ਸੂਈਆਂ ਚੁੱਭ ਗਈਆਂ। ਵੀਰੋ ਨੂੰ ਰਾਜਾ ਦੀ ਸੂਈਆਂ ਕੱਢਦੇ ਕੱਢਦੇ ਇੱਕ ਸਾਲ ਹੋ ਗਿਆ। ਕਰਵਾ ਚੌਥ ਦਾ ਵਰਤ ਆਇਆ, ਕਰਵੜੇ ਵੇਖਣ ਲਈ ਆਏ। ਵੀਰੋ ਆਪਣੀ ਦਾਸੀ ਨੂੰ ਰਾਜਾ ਦੇ ਕੋਲ
ਉੱਥੇ ਫਿਰ ਟੀਵੀ ਤੇ ਨਾ ਲਾਉਂਦੇ ਉਸ ਉਹ ਸਲੋ।
ਚੂਮ ਲਓ, ਚਲ ਸ਼ੁਰੂ।
ਹਾਲੀ ਪਾਣ ਲੱਗੀ ਚਾਹ? ਚਲ ਠੀਕ ਹੈ। ਉਹ ਵਾਲੀ ਕਥਾ ਕਹਿੰਦੀ ਸੀ ਸੁਣਨੀ ਸੀ। ਚਾਹ ਪੰਜਾਬ ਪੰਜਾਬੀਆਂ ਦੇ ਦਿਲਾਂ ਵਿੱਚ ਜਾਨ। ਹੋਰ ਮੈਂ ਵੀ ਪੀਣੀ ਹੈ, ਮੈਂ ਤਾਂ ਚਾਹ ਮਸੋਂ ਛੱਡਣੀ ਆ, ਹੌਲੀ ਹੌਲੀ ਛੱਡੂੰਗੀ।
ਦੀਵਾ ਬਣਾਉਣਾ ਆਉਣਾ ਮੈਨੂੰ ਲੱਗਦਾ।
ਕਿਹਨਾਂ ਨੇ?
ਉਹ ਦੀ ਹੁਣ ਆਏ ਜਿਹੜੇ, ਉਹਨਾਂ ਦੀ ਉਹਨਾਂ ਨੂੰ ਦੀਵਾ ਚਾਹੀਦਾ ਹੁਣ ਤਾਂ ਮੰਗਦੇ ਨੇ।